ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ YouTube channel Positive Harry Punjab ਤੇ। ਜੀ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਐਲਮ ਦੀਆਂ ਜੋ ਪੋਸਟਾਂ ਆਈਆਂ ਹਨ PSTCL ਬਾਰੇ ਅਤੇ ASSA ਦੀਆਂ ਜੋ ਅਲੱਗ-ਅਲੱਗ ਪੋਸਟਾਂ ਆਈਆਂ ਹਨ, ਕੀ Qualification ਕੀ ਰਹੇਗੀ, ਉਸ ਦੀ Fees ਕੀ ਰਹੇਗੀ ਤੇ ਨਾਲ ਉਸਦਾ ਸਿਲੇਬਸ ਕੀ ਰਹੇਗਾ। ਠੀਕ ਹੈ ਦੋਸਤੋ, ਤੇ ਦੋਸਤੋ ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ Positive Harry Punjab YouTube channel ਜ਼ਰੂਰ ਸਬਸਕ੍ਰਾਈਬ ਕਰ ਲਓ, ਨਾਲ ਵੀਡੀਓ ਨੂੰ ਲਾਈਕ ਅਤੇ ਬੈਲ ਆਈਕਨ ਔਨ ਕਰ ਲਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਾਂਝਾ ਹੋ ਸਕੇ। ਠੀਕ ਹੈ ਦੋਸਤੋ, ਨਾਲ ਆਪਣਾ ਟੈਲੀਗ੍ਰਾਮ ਚੈਨਲ ਜ਼ਰੂਰ ਜੁਆਇਨ ਕਰਨਾ, ਵੀਡੀਓ ਦੇ ਡਿਸਕ੍ਰਿਪਸ਼ਨ ਮਿਲ ਜਾਏਗਾ, ਨਾਲ ਫਾਰਮ ਅਪਲਾਈ ਕਰਨ ਦਾ ਲਿੰਕ ਵੀ ਮਿਲ ਜਾਏਗਾ। ਦੋਸਤੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਦੋਸਤੋ, ਫਾਰਮ ਅਪਲਾਈ ਕਰਨ ਦੀ ਜੋ ਲਾਸਟ ਡੇਟ ਹੈ ਉਹ 16 ਦਸੰਬਰ 2025 ਹੈ। ਠੀਕ ਹੈ ਦੋਸਤੋ, ਇਸ ਤੋਂ ਪਹਿਲਾਂ ਪਹਿਲਾਂ ਤੁਸੀਂ ਦੋਸਤੋ ਆਪਣਾ ਫਾਰਮ ਜ਼ਰੂਰ ਫਿਲਅਪ ਕਰ ਲੈਣਾ। ਦੋਸਤੋ ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਆਪਾਂ ਐਲਮ ਦੀ। ਠੀਕ ਹੈ ਦੋਸਤੋ, ਇਸ ਵਿੱਚ Qualification ਕੀ ਰਹੇਗੀ? ਸਭ ਤੋਂ ਪਹਿਲਾਂ ਦੋਸਤੋ ਇਸ ਵਿੱਚ 129 ਪੋਸਟਾਂ ਹਨ PSTCL ਵਿੱਚ ਅਸਿਸਟੈਂਟ ਲਾਈਨਮੈਨ। ਠੀਕ ਹੈ ਦੋਸਤੋ, ਤਾਂ ਸਭ ਤੋਂ ਪਹਿਲਾਂ ਦੋਸਤੋ ਇਸ ਵਿੱਚ ਤੁਹਾਡੀ 10ਵੀਂ ਪਾਸ ਹੋਣੀ ਚਾਹੀਦੀ ਹੈ ਜਾਂ ਇਸ ਦੇ ਬਰਾਬਰ ਕੋਈ ਨਾਲ ਟ੍ਰੇਡ ਹੋਣੀ ਚਾਹੀਦੀ ਹੈ। ਨਾਲ ਉਸ ਦੇ ਬਾਅਦ ਦੋਸਤੋ ਜਿਵੇਂ ਕਿ ਜੇਕਰ ਬੱਚੇ ਨੇ ਕੋਈ ਨਹੀਂ ਹੈ ਤਾਂ ਦੋਸਤੋ ਉਸ ਦੇ ਵਿੱਚ ਇੰਜੀਨੀਅਰਿੰਗ ਡਿਪਲੋਮਾ ਕੀਤਾ ਹੋਵੇ ਜਾਂ ਡਿਗਰੀ ਪਾਸ ਹੋਵੇ, ਉਸ ਨੂੰ ਤਾਂ ਹੀ ਵਿਚਾਰਿਆ ਜਾਵੇਗਾ। ਠੀਕ ਹੈ ਦੋਸਤੋ, ਘੱਟੋ ਘੱਟ ਯੋਗਤਾ ਇਸ ਬਰਾਬਰ ਹੋਣੀ ਚਾਹੀਦੀ ਹੈ। ਤੇ ਦੋਸਤੋ ਨਾਲ ਹੀ ਉਸਦਾ ਜੋ NCVT ਜਾਂ ਜੋ ਵੀ ਹੈ ITI ਕੀਤੀ ਹੋਈ ਹੈ, ਉਸ ਦਾ ਨਾਲ ਹੋਣਾ ਕੰਪਲਸਰੀ ਹੈ। ਤਾਂ ਹੁਣ ਦੋਸਤੋ ਗੱਲ ਕਰ ਲੈਂਦੇ ਹਾਂ ਇਸ ਦਾ ਜੋ ਦੋਸਤੋ ਨਾਲ ਐਲਮ ਦੀ ਗੱਲ ਕਰ ਲੈਂਦੇ ਹਾਂ। ਜਿਨ੍ਹਾਂ ਬੱਚਿਆਂ ਨੇ ITI ਨਾਲ ਉਹਨਾਂ ਕੋਲ ਦੋਸਤੋ 1 ਸਾਲ ਦਾ ਤਜਰਬਾ ਹੋਣਾ ਜ਼ਰੂਰੀ ਹੈ, ਚਾਹੇ ਸਰਕਾਰੀ ਹੋਵੇ ਚਾਹੇ ਪ੍ਰਾਈਵੇਟ, ਮਤਲਬ ਕਿ ਅਪ੍ਰੈਂਟਿਸਸ਼ਿਪ 1 ਸਾਲ ਦੀ ਹੋਣੀ ਚਾਹੀਦੀ ਹੈ, ਜਿਸ ਨੂੰ ਕਹਿੰਦੇ ਹਨ NAC certificate. ਠੀਕ ਹੈ ਦੋਸਤੋ, ਇਹ ਸੀ। ਦੋਸਤੋ ਇਸ ਦੀ Salary ਰਹੇਗੀ ਦੋਸਤੋ, Salary ਰਹੇਗੀ 19,900। ਦੋਸਤੋ ਇਹ ਸਿਰਫ ਇੰਨੀ ਕੁ ਨਹੀਂ Salary ਰਹੇਗੀ, ਇਸ ਵਿੱਚ TA, DA, TDA ਜੋ ਵੀ ਹੁੰਦਾ ਹੈ ਇਸ ਵਿੱਚ ਪਲੱਸ ਹੋ ਕੇ Salary ਤੁਹਾਨੂੰ ਆਉਂਦੀ ਹੈ। ਠੀਕ ਹੈ ਦੋਸਤੋ, ਉਸ ਤੋਂ ਬਾਅਦ ਦੋਸਤੋ ASSA ਦੀਆਂ ਆਪਾਂ ਵੇਖ ਲੈਂਦੇ ਹਾਂ, ਅਸਿਸਟੈਂਟ ਸਬ ਸਟੇਸ਼ਨ ਅਟੈਂਡੈਂਟਸ ਦੀਆਂ। ਤੇ ਦੋਸਤੋ ਇਸ ਵਿੱਚ ਕਿੰਨੀਆਂ ਪੋਸਟਾਂ ਹਨ? 195 ਵੈਕੈਂਸੀਆਂ ਇਸ ਦੀਆਂ ਹਨ। ਇਸ ਵਿੱਚ ਇਲੈਕਟ੍ਰੀਸ਼ੀਅਨ ਇੰਜੀਨੀਅਰਿੰਗ ਦਾ ਡਿਪਲੋਮਾ ਹੋਵੇ 60% ਨਾਲ ਫੁੱਲ ਰੈਗੂਲਰ ਕੋਰਸ ਹੋਵੇ, ਜਾਂ ਡਿਪਲੋਮਾ ਇਨ ਇਲੈਕਟ੍ਰੋਨਿਕਸ ਅਤੇ ਕਮਿਊਨੀਕੇਸ਼ਨ 60% ਨਾਲ ਫੁੱਲ ਰੈਗੂਲਰ ਕੋਰਸ, ਜਾਂ ਡਿਪਲੋਮਾ ਇਨ ਇੰਸਟੀਚਿਊਟ ਦਾ ਅਤੇ ਪ੍ਰੋਸੈਸ ਕੰਟਰੋਲ 60% ਸਹਿਤ ਰੈਗੂਲਰ ਹੋਵੇ, ਉਸ ਦੀ Salary ਸੇਮ ਰਹੇਗੀ। ਤਾਂ ਦੋਸਤੋ ਇਸ ਤੋਂ ਬਾਅਦ ਦੋਸਤੋ ਗੱਲ ਕਰ ਲੈਂਦੇ ਹਾਂ ਇਲੈਕਟ੍ਰੀਸ਼ੀਅਨ ਗ੍ਰੇਡ 2 ਦੀ। ਇਸ ਵਿੱਚ ਦੋਸਤੋ ਤੁਹਾਡਾ ਸਿਰਫ ਮੈਟ੍ਰਿਕ ਤੇ ਰੈਗੂਲਰ IT ਹੋਣੀ ਜ਼ਰੂਰੀ ਹੈ। ਇਲੈਕਟ੍ਰੀਸ਼ੀਅਨ ਡਿਸਪਲਿਨ ਕਿਸੇ ਵੀ ਬ੍ਰਾਂਚ ਵਿੱਚ ਘੱਟੋ ਘੱਟ 60% ਨਾਲ ਪਾਸ ਹੋਵੇ ਜਾਂ ਇਲੈਕਟ੍ਰੀਸ਼ੀਅਨ ਡਿਪਲੋਮਾ ਹੋਣਾ ਲਾਜ਼ਮੀ ਹੈ। ਇਹਨਾਂ ਦੋਨਾਂ ਵਿੱਚੋਂ ਇੱਕ Qualification ਤੁਹਾਡੇ ਕੋਲ ਹੋਣੀ ਲਾਜ਼ਮੀ। ਇਸ ਦਾ ਪੇ ਸਕੇਲ ਰਹੇਗਾ ਦੋਸਤੋ ਸੇਮ ਹੀ Salary ਰਹੇਗੀ। ਹੁਣ ਦੋਸਤੋ ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਇਸ ਵਿੱਚ ਜੋ ਇੰਸਟਰਕਸ਼ਨ ਹਨ। ਸਭ ਤੋਂ ਪਹਿਲਾਂ ਦੋਸਤੋ ਜੋ ਹੈ ਉਹ ਦੋਸਤੋ ਪੰਜਾਬੀ ਪਾਸ ਸਰਟੀਫਿਕੇਟ ਜ਼ਰੂਰ ਉਸ ਕੋਲ ਹੋਵੇ। ਤੇ ਜੋ Age ਲਿਮਟ ਹੈ ਦੋਸਤੋ ਉਹ ਤੁਹਾਨੂੰ ਪਤਾ ਹੈ 1/1/2025 ਦੇ ਹਿਸਾਬ ਨਾਲ Age 18 ਤੋਂ 37 ਤੱਕ ਹੋਣੀ ਚਾਹੀਦੀ ਹੈ।
ਤੇ ਨਾਲ ਉਸ ਦਾ ਅਲੱਗ-ਅਲੱਗ ਕੈਟਾਗਰੀ ਦੀ ਰਿਜ਼ਰਵੇਸ਼ਨ ਮਿਲੇਗੀ, ਜਿਵੇਂ SC ਨੂੰ 5 ਸਾਲ ਦੀ, ਤਾਂ ਐਕਸ ਸਰਵਿਸਮੈਨ ਨੂੰ ਅਲੱਗ-ਅਲੱਗ। ਠੀਕ ਹੈ ਦੋਸਤੋ, ਹੁਣ ਦੋਸਤੋ ਇਸ ਤੋਂ ਬਾਅਦ ਆਪਾਂ ਗੱਲ ਕਰ ਲੈਂਦੇ ਹਾਂ ਦੋਸਤੋ, ਸਭ ਤੋਂ ਪਹਿਲਾਂ ਦੋਸਤੋ ਇਸ ਦੀ ਗੱਲ ਕਰ ਲੈਂਦੇ ਹਾਂ ਆਪਾਂ ਸਿਲੇਬਸ ਬਾਰੇ। ਠੀਕ ਹੈ ਦੋਸਤੋ, ਜੋ ਪੇਪਰ ਐਗਜ਼ਾਮ ਪੈਟਰਨ ਹੋਏਗਾ। ਠੀਕ ਹੈ ਦੋਸਤੋ, ਇਸ ਤੋਂ ਬਾਅਦ ਦੋਸਤੋ ਜੋ ਪੇਪਰ ਪੈਟਰਨ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਦੋਸਤੋ ਪੇਪਰ ਇਹ ਰਹੇਗਾ Qualification ਜੋ 50 ਨੰਬਰ ਦਾ, ਜਿਸ ਵਿੱਚ 25 ਨੰਬਰ ਪਾਸ ਹੋਣੇ ਲਾਜ਼ਮੀ ਹਨ। ਠੀਕ ਹੈ ਦੋਸਤੋ, ਪੰਜਾਬੀ Qualification. ਉਸ ਤੋਂ ਬਾਅਦ ਦੋਸਤੋ ਦੂਸਰਾ ਪੇਪਰ ਰਹੇਗਾ ਦੋਸਤੋ, ਜਿਸ ਵਿੱਚ 50 ਮਾਰਕਸ ਟੈਕਨੀਕਲ ਹੋਏਗੀ, 20 ਨੰਬਰ ਦੀ ਪੰਜਾਬੀ ਤੇ GK 10 number ਦੀ ਤੇ ਰੀਜ਼ਨਿੰਗ ਦੋਸਤੋ 10 ਨੰਬਰ ਦੇ ਨਾਲ ਇੰਗਲਿਸ਼ 10 ਨੰਬਰ। ਦੋਸਤੋ ਬਹੁਤ ਵਧੀਆ ਪੇਪਰ ਹੈ, ਤੁਸੀਂ ਜ਼ਰੂਰ ਅਪਲਾਈ ਕਰ ਲੈਣਾ ਜੇਕਰ ਤੁਹਾਡੀ Qualification ਕੰਪਲੀਟ ਹੈ। ਠੀਕ ਹੈ ਦੋਸਤੋ, ਉਸ ਤੋਂ ਬਾਅਦ ਦੋਸਤੋ ਆਪਾਂ ਗੱਲ ਕਰ ਲੈਂਦੇ ਹਾਂ ਇਹਨਾਂ ਵਿੱਚ ਆਪਾਂ ਫੀਸ ਦੀ। ਠੀਕ ਹੈ ਦੋਸਤੋ, ਫੀਸ ਦੀ ਗੱਲ ਕਰ ਲੈਂਦੇ ਹਾਂ। ਫਾਰਮ ਅਪਲਾਈ ਕਰਨ ਤੋਂ ਬਾਅਦ ਦੋਸਤੋ ਆ ਰਹੀ ਫੀਸ। ਜੇਕਰ ਦੋਸਤੋ ਤੁਸੀਂ SC category ਨੂੰ ਨਾਲ ਸੰਬੰਧ ਨਹੀਂ ਬਲਕਿ ਜਨਰਲ ਕੈਟਾਗਰੀ ਨਾਲ ਸੰਬੰਧ ਰੱਖਦੇ ਹੋ ਜਾਂ ਹੋਰ ਅਦਰ ਸੰਬੰਧ ਰੱਖਦੇ ਹੋ, ਤੁਹਾਡੀ 1200 ਰੁਪਏ ਫੀਸ ਲੱਗੇਗੀ, ਨਾਲ 216 ਰੁਪਏ GST, total ਮਿਲਾ ਕੇ 1416 ਰੁਪਏ ਪਲੱਸ ਚਾਰਜਸ ਲੱਗਣਗੇ। ਜੇਕਰ SC category ਸੰਬੰਧ ਹੋ, 750 ਐਪਲੀਕੇਸ਼ਨ ਫੀਸ, 135 GST ਲੱਗੇਗੀ, ਨਾਲ ਟੋਟਲ ਦੋਸਤੋ ਫਾਰਮ ਅਪਲਾਈ ਕਰਨ ਤੋਂ ਬਾਅਦ ਦੋਸਤੋ 885, ਲਗਭਗ 900 ਤੱਕ ਤੁਹਾਡੀ ਫੀਸ ਲੱਗੇਗੀ। ਇਸੇ ਤਰ੍ਹਾਂ ਸੇਮ ਇਸ ਦੀ ਫੀਸ ਰਹੇਗੀ ਪਰਸਨ ਡਿਸੇਬਲੀ ਲਈ। ਠੀਕ ਹੈ ਦੋਸਤੋ, ਇਹ ਸੀ ਛੋਟੀ ਜੀ ਜਾਣਕਾਰੀ। I hope ਸਾਰਿਆਂ ਨੂੰ ਕਲੀਅਰ ਹੋ ਗਿਆ ਹੋਵੇ। ਕਿਸੇ ਨੂੰ ਕੋਈ ਵੀ ਡਾਊਟ ਹੈ ਤਾਂ ਕਮੈਂਟ ਸੈਸ਼ਨ ਜ਼ਰੂਰ ਪੁੱਛ ਸਕਦਾ ਹੈ। ਤਾਂ ਦੋਸਤੋ I hope ਤੁਸੀਂ ਫਾਰਮ ਨੂੰ ਦੋਸਤੋ ਛੱਡਣਾ ਨਹੀਂ, ਕਿਉਂਕਿ ਅਗਲੇ ਸਾਲ ਇਲੈਕਸ਼ਨ ਹਨ, ਉਸ ਤੋਂ ਬਾਅਦ ਇਲੈਕਸ਼ਨ ਹਨ, ਇਲੈਕਸ਼ਨ ਤੋਂ ਬਾਅਦ ਦੋਸਤੋ ਤੁਹਾਨੂੰ ਪਤਾ ਹੈ ਪੋਸਟਾਂ ਬਹੁਤ ਆ ਰਹੀਆਂ ਹਨ। ਫਾਰਮ ਨੂੰ ਜ਼ਰੂਰ ਅਪਲਾਈ ਕਰ ਲੈਣਾ, Qualification ਹੈ ਤਾਂ ਤੁਸੀਂ ਫਾਰਮ ਦੋਸਤੋ ਕੋਈ ਨਹੀਂ ਛੱਡਣਾ। ਇਹ ਦੋਸਤੋ PSTCL ਵਿੱਚ ਬਹੁਤ ਵਧੀਆ ਵੈਕੈਂਸੀ ਹੈ ਦੋਸਤੋ, ਜ਼ਰੂਰ ਜੋ PSPCL ਵਿੱਚ ਰਹਿ ਗਏ ਸੀ ਦੋਸਤੋ, ਉਸ ਨੂੰ ਹੁਣ PSTCL ਵਿੱਚ ਜ਼ਰੂਰ ਅਪਲਾਈ ਕਰ ਲੈਣਾ। ਠੀਕ ਹੈ ਦੋਸਤੋ, I hope ਸਾਰਿਆਂ ਨੂੰ ਕਲੀਅਰ ਸਮਝ ਆ ਗਈ। ਅਗਰ Postive Harry Punjab YouTube channel ਜ਼ਰੂਰ ਸਬਸਕ੍ਰਾਈਬ ਕਰਨ, ਨਾਲ ਵੀਡੀਓ ਨੂੰ ਲਾਈਕ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ ਜੀ।